ਅੱਜ ਦਾ ਜੋ ਦਿਨ ਹੈ, ਜਿੱਥੇ ਦੀਵਾਲੀ ਹੈ, ਵਿਸ਼ਵ ਭਰ ਦੇ ਵਿੱਚ, ਪੂਰੇ ਹਿੰਦੁਸਤਾਨ ਦੇ ਵਿੱਚ ਘਰ ਘਰ ਦੇ ਅੰਦਰ ਇਹ ਦੋ ਤਰੀਕਿਆਂ ਦੇ ਨਾਲ ਇਸ ਦਿਨ ਨੂੰ ਮਨਾਇਆ ਜਾਂਦਾ ਹੈ। ਇੱਕ ਦੀਵਾਲੀ ਕਿ ਜਦੋਂ ਰਾਮਚੰਦਰ ਜੀ ਅਯੁੱਧਿਆ ਵਾਪਸ ਆਏ ਹੈ 14 ਸਾਲ ਦਾ ਬਨਵਾਸ ਕੱਟ ਕੇ, ਉਸ ਸਮੇਂ ਅਯੁੱਧਿਆ ਦੇ ਵਿੱਚ ਦੀਪਮਾਲਾ ਕਰਕੇ, ਦੀਵੇ ਜਗਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ, ਉਹਨਾਂ ਨੂੰ ਜੀ ਆਇਆਂ ਆਖਿਆ ਗਿਆ, ਖੁਸ਼ੀ ਮਨਾਈ ਗਈ। ਪਰ ਇਹ ਕੇਵਲ ਤੇ ਕੇਵਲ ਅਯੁੱਧਿਆ ਦੇ ਵਿੱਚ ਕੀਤਾ ਗਿਆ ਸੀ, ਪੂਰੀ ਦੁਨੀਆ ਦੇ ਵਿੱਚ ਨਹੀਂ ਜਾਂ ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ। ਇਹ ਬਾਅਦ ਦੇ ਵਿੱਚ ਹੋਣਾ ਸ਼ੁਰੂ ਹੋਇਆ। ਦੂਜਾ ਦਿਨ ਜਿਹੜਾ Sikh Itihaas ਦੇ ਵਿੱਚ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਦੋਂ ਗਵਾਲੀਅਰ ਦੇ ਕਿਲੇ ਤੋਂ ਰਿਹਾ ਹੋ ਕੇ ਦੀਵਾਲੀ ਵਾਲੇ ਦਿਨ ਆਉਂਦੇ ਐ, ਤੇ ਸਭ ਤੋਂ ਪਹਿਲਾਂ ਜਿਹੜਾ ਦਰੋਗਾ ਹਰਦਾਸ ਸੀ, ਜਿਹਦੇ ਘਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਪਹਿਲੀ ਵਾਰ ਗਏ, ਉਹ ਬੜੇ ਪਿਆਰ ਨਾਲ ਸਤਿਗੁਰੂ ਨੂੰ ਘਰ ਲੈ ਕੇ ਗਿਆ। ਸਭ ਤੋਂ ਪਹਿਲਾਂ ਜਿਹੜੀ ਦੀਪਮਾਲਾ ਸੀ ਸਿੱਖਾਂ ਦੇ ਵਿੱਚ, ਉਹ ਦਰੋਗੇ ਹਰਦਾਸ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਘਰ ਲਿਜਾ ਕੇ ਕੀਤੀ ਸੀ ਸਤਿਕਾਰ ਤੇ ਸਨਮਾਨ ਦੇ ਨਾਲ। ਕਿਉਂਕਿ ਅੱਜ Bandhi Chhor Diwas ਹੈ। Bandhi Chhor Diwas ਬਾਰੇ ਇਤਿਹਾਸ ਭਾਵੇਂ ਆਪਾਂ ਸੁਣਿਆ, ਪਰ ਸੰਖੇਪ ਦੇ ਵਿੱਚ ਆਪਾਂ ਸਾਂਝਾ ਕਰਾਂਗੇ ਜੋ ਬਚਨ ਗੁਰੂ ਤੇਗ ਬਹਾਦਰ ਸਾਹਿਬ ਜੀ ਕਰਦੇ ਪਏ ਆ ਕਿ ਮਗਨ ਰਹਿਓ ਮਾਇਆ ਮੈਂ ਨਿਸ ਦਿਨ, ਛੁੱਟੀ ਨਾ ਮਨ ਕੀ ਕਾਈ, ਕਹਿ ਨਾਨਕ ਅਬ ਨਾਹਿ ਅਨੰਤ ਗਤ ਬਿਨ ਹਰ ਕੀ ਸ਼ਰਨਾਈ। ਕਿ ਜੋ ਜੀਵ, ਜੋ ਮਨੁੱਖ ਗੁਰੂ ਦੀ ਸ਼ਰਨ ਦੇ ਵਿੱਚ ਆ ਜਾਂਦਾ, ਉਹ ਇਹਨਾਂ ਬੰਧਨਾਂ ਤੋਂ ਛੁੱਟ ਜਾਂਦਾ, ਉਹਦੀ ਬੰਦ ਖਲਾਸੀ ਹੋ ਜਾਂਦੀ ਹੈ। ਬੰਦ ਖਲਾਸੀ ਭਾਣੇ ਹੋਏ ਸਤਿਗੁਰ ਬੰਦੀ ਛੋੜ ਹੈ ਜੀਵਨ ਮੁਕਤ ਕਰੇ ਉਡੀਣਾ। ਸਤਿਗੁਰੂ ਦੇ ਵਿੱਚ ਇਹ ਤਾਕਤ ਹੈ ਕਿ ਗੁਰੂ ਵਿਕਾਰਾਂ ਦੀ ਬੰਦ ਖਲਾਸੀ ਕਰਕੇ ਜੀਵ ਦੀ ਆਤਮਾ ਨੂੰ ਇਹ ਤੋਂ ਛੁਡਵਾ ਦਿੰਦਾ ਹੈ ਤੇ ਸਰੀਰ ਕਰਕੇ ਵੀ ਪਾਤਸ਼ਾਹ ਜਿਹੜੇ ਬੰਦੀ ਹੈ ਉਹਨਾਂ ਨੂੰ ਛੁਡਵਾ ਦਿੰਦਾ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਅਸਲ ਦੇ ਵਿੱਚ ਗਵਾਲੀਅਰ ਦੇ ਕਿਲੇ ਵਿੱਚ ਕਿਉਂ ਰਹਿਣਾ ਪਿਆ, ਇਹਦੇ ਮੁੱਖ ਕਾਰਨ ਕੀ ਸਨ ਕਿ ਇਹ ਨੌਬਤ ਕਿਉਂ ਆਈ ਕਿ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਕਿਲੇ ਦੇ ਵਿੱਚ ਕੈਦ ਕੀਤਾ? ਸਭ ਤੋਂ ਵੱਡਾ ਪਹਿਲਾ ਕਾਰਨ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਅਕਾਲ ਤਖਤ ਦੀ ਸਿਰਜਣਾ ਕਰਨੀ। ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹੀਦੀ ਦੇ ਕਾਰਨ ਸਾਨੂੰ ਪਤਾ ਹੈ ਕਿ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾ ਕੇ, ਸੀਸ ਦੇ ਉੱਪਰ ਤੱਤੀ ਰੇਤ ਪਾ ਕੇ, ਪਾਣੀ ਦੀ ਦੇਗ ਦੇ ਵਿੱਚ ਉਬਾਲ ਕੇ, ਕਿੰਨੇ ਤਸੀਹੇ ਦੇ ਕੇ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ। ਜਿਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਫਿਰ ਜਿੱਥੇ ਮਾਲਾ ਹੱਥ ਦੇ ਵਿੱਚ ਹੈ, ਉੱਥੇ ਦੋ ਤਲਵਾਰਾਂ ਪਹਿਨਦੇ ਆ, ਇੱਕ ਮੀਰੀ ਦੀ ਤੇ ਇੱਕ ਪੀਰੀ ਦੀ। ਤੇ ਸਤਿਗੁਰੂ ਸੱਚੇ ਪਾਤਸ਼ਾਹ ਸਿੱਖਾਂ ਨੂੰ ਘੋੜਸਵਾਰੀ, ਫੌਜੀ ਟ੍ਰੇਨਿੰਗ, ਜੰਗਾਂ ਜੁੱਧਾਂ ਦੀ ਜਿਹੜੀ ਨੀਤੀ, ਇਹ ਸਾਰਾ ਕੁਝ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਸਿੱਖਾਂ ਨੂੰ ਸਿਖਾਉਂਦੇ ਆ।
ਅਕਾਲ ਤਖਤ ਸਾਹਿਬ ਦੀ ਸਿਰਜਣਾ ਹੁੰਦੀ ਹੈ ਤੇ ਤਖਤ ਲਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਲੋਕਾਂ ਦੇ ਫੈਸਲੇ ਕਰਵਾਉਂਦੇ ਆ। ਜਿਵੇਂ ਅਦਾਲਤਾਂ ਲੱਗਦੀਆਂ, ਇਸ ਤਰੀਕੇ ਨਾਲ ਇਲਾਕਿਆਂ ਦੀ, ਦੂਰ ਦੂਰ ਦੇ ਇਲਾਕਿਆਂ ਦੀ ਸੰਗਤ ਜਿਹੜੀ ਹੈ ਉਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਦਰਬਾਰ ਵਿੱਚ ਆਉਂਦੀ ਹੈ ਨਿਆਂ ਕਰਵਾਉਣ ਵਾਸਤੇ, ਆਪਣੇ ਸਮਝੌਤੇ ਕਰਵਾਉਣ ਵਾਸਤੇ। ਜਦ ਇਹ ਪਸਾਰਾ ਵੱਧਦਾ ਗਿਆ, ਵੱਧਦਾ ਗਿਆ, ਇਹ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਵਡਿਆਈ, ਸਤਿਗੁਰੂ ਦੀ ਪ੍ਰਭੁਤਾ ਵੱਧਦੀ ਗਈ। ਜੋ ਚੰਦੂ ਸੀ, ਚੰਦੂ ਨੇ ਇਹ ਮਨ ਵਿੱਚ ਸੋਚਿਆ ਕਿ ਜੇ ਇਹਨਾਂ ਦਾ ਪ੍ਰਤਾਪ ਇਦਾਂ ਹੀ ਵੱਧਦਾ ਰਿਹਾ, ਕਿਤੇ ਨਾ ਕਿਤੇ ਜਾ ਕੇ ਮੇਰਾ ਪਾਜ ਖੁੱਲ੍ਹਣਾ, ਜੋ ਸ਼ਹੀਦੀ ਦੇ ਵਿੱਚ ਮੇਰਾ ਹੱਥ ਸੀ ਇਹਦੀਆਂ ਸਜ਼ਾਵਾਂ ਮੈਨੂੰ ਇਹ ਦੇਣਗੇ, ਇਹਨਾਂ ਨੇ ਇੱਕ ਨਾ ਇੱਕ ਦਿਨ ਮੇਰੇ ਗਲਮੇ ਵਿੱਚ ਹੱਥ ਪਾਉਣਾ ਹੀ ਪਾਉਣਾ। ਇਹਨਾਂ ਗੱਲਾਂ ਤੋਂ ਪਰੇਸ਼ਾਨ ਹੋ ਕੇ ਉਹਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਤੋਂ ਬਾਅਦ, ਕਿਉਂਕਿ ਚੰਦੂ ਦੀ ਲੜਕੀ ਦਾ ਰਿਸ਼ਤਾ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵਾਸਤੇ ਠੁਕਰਾਇਆ ਸੀ ਸੰਗਤ ਦੇ ਕਹਿਣ ਤੇ, ਫਿਰ ਇਹ ਸਤਿਗੁਰੂ ਪਾਤਸ਼ਾਹ ਜੀ ਦੀ ਬਾਬਤ ਬੜੇ ਕੰਨ ਭਰਦਾ ਜਹਾਂਗੀਰ ਬਾਦਸ਼ਾਹ ਦੇ ਕਿ ਇਹ ਜੀ ਤਖਤ ਲਾਉਂਦੇ ਆ, ਇਹ ਜੀ ਘੋੜਸਵਾਰੀ ਸਿਖਾਉਂਦੇ ਆ, ਇਹ ਜੀ ਸ਼ਸਤਰ ਵਿੱਦਿਆ ਸਿਖਾਉਂਦੇ ਆ, ਇਹ ਜੰਗਾਂ ਜੁੱਧਾਂ ਤੋਂ ਸੰਗਤਾਂ ਨੂੰ, ਸਿੱਖਾਂ ਨੂੰ ਜਾਗਰੂਕ ਕਰਦੇ ਆ, ਜਾਣੂ ਕਰਵਾਉਂਦੇ ਆ, ਇਹ ਫੌਜੀ ਟ੍ਰੇਨਿੰਗਾਂ ਦਿੰਦੇ ਆ, ਸ਼ਸਤਰ ਰੱਖਦੇ ਆ। ਇਦਾਂ ਦੀਆਂ ਗੱਲਾਂ ਲਿਖ ਕੇ ਉਹਨੇ ਜਹਾਂਗੀਰ ਬਾਦਸ਼ਾਹ ਦੇ ਕੰਨ ਭਰੇ। ਪਰ ਇੱਕ ਤੇ ਦਰੋਗਾ ਵਜ਼ੀਰ ਖਾਂ, ਜਿਹਦਾ ਗੁਰੂ ਘਰ ਦੇ ਵਿੱਚੋਂ ਜਲੋਧਰ ਦਾ ਰੋਗ ਠੀਕ ਹੋਇਆ ਸੀ, ਤੇ ਦੂਜਾ ਦਰੋਗਾ ਹਰਦਾਸ, ਤੀਜਾ ਸਾਈਂ ਮੀਆਂ ਮੀਰ ਤੇ ਚੌਥੀ ਸੀ ਨੂਰ ਜਹਾਂ, ਜਿਹੜੀ ਕਿ ਚੰਦੂ ਦੇ ਘਰ ਦੇ ਵਿੱਚ ਸੀ। ਇਹ ਚਾਰ ਜਣੇ ਸਨ ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਵਡਿਆਈ ਤੋਂ ਜਾਣੂ ਸਨ, ਗੁਰੂ ਘਰ ਦੀ ਸ਼ਕਤੀ, ਗੁਰੂ ਘਰ ਦੀ ਅਜ਼ਮਤ ਤੋਂ ਜਾਣੂ ਸਨ ਤੇ ਗੁਰੂ ਘਰ ਦਾ ਸਤਿਕਾਰ ਕਰਦੇ ਸਨ। ਜਦ ਪਹਿਲੀ ਮੁਲਾਕਾਤ ਹੋਈ, ਚੰਦੂ ਦੀਆਂ ਚਿੱਠੀਆਂ ਤੇ ਉਹਦੀਆਂ ਕੋਝੀਆਂ ਨੀਤਾਂ ਤੇ ਜਹਾਂਗੀਰ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨਾਲ ਮੁਲਾਕਾਤ ਕੀਤੀ ਤੇ ਉਸ ਵੇਲੇ ਉਹਨੇ ਚਰਨਾਂ ਤੇ ਨਮਸਕਾਰ ਵੀ ਕੀਤੀ, ਸਤਿਕਾਰ ਵੀ ਕੀਤੀ, ਕਿਉਂਕਿ ਇਹਨਾਂ ਚਾਰਾਂ ਨੇ ਉਹਨੂੰ ਸਮਝਾਇਆ ਸੀ ਕਿ ਤੂੰ ਚੰਦੂ ਦੀ ਨੀਤੀ ਦੇ ਵਿੱਚ ਨਾ ਆ, ਚੰਦੂ ਦੀ ਕੋਝੀ ਹਰਕਤ ਦੇ ਵਿੱਚ ਨਾ ਆ, ਇਹ ਝੂਠ ਬੋਲਦਾ ਹੈ, ਇਹ ਆਪਣੀ ਖਾਰ ਕੱਢਣ ਵਾਸਤੇ, ਆਪਣੇ ਬਚਾਅ ਵਾਸਤੇ ਸਾਰਾ ਕੁਝ ਗੁਰੂ ਘਰ ਵਾਸਤੇ ਝੂਠ ਬੋਲਦਾ ਪਿਆ। ਫਿਰ ਉਹਨੇ ਨਮਸਕਾਰ ਕੀਤੀ ਸੀ, ਪਰ ਉਸ ਤੋਂ ਬਾਅਦ ਫਿਰ ਜਿਹੜੀ ਚੰਦੂ ਨੇ ਚਾਲ ਚੱਲੀ, ਜਿਹੜੀ ਨੀਤੀ ਉਹਨੇ ਖੇਡੀ ਨਜ਼ੂਮੀਆਂ ਨੂੰ ਭੇਜ ਕੇ, ਜਹਾਂਗੀਰ ਬਾਦਸ਼ਾਹ ਬਿਮਾਰ ਹੁੰਦਾ ਤੇ ਆਪਣੇ ਨਜ਼ੂਮੀਏ ਭੇਜ ਕੇ ਇਹ ਗੱਲ ਜਹਾਂਗੀਰ ਨੂੰ ਕਹਿੰਦਾ ਕਿ ਤੇਰੇ ਉੱਪਰ ਸਾੜ ਸਤੀ ਆਈ ਹੋਈ ਹੈ, ਜਿਹੜੀ ਬਿਨਾਂ ਕਿਸੇ ਬੰਦਗੀ ਤੋਂ ਕੋਈ ਰੱਬੀ ਨੂਰ ਹੋਵੇ, ਕੋਈ ਬੰਦਗੀ ਕਰਨ ਵਾਲਾ, ਕੋਈ ਭਜਨ ਕਰਨ ਵਾਲਾ ਹੋਵੇ, ਜਿਹੜਾ ਤੁਹਾਡੇ ਵਾਸਤੇ ਇਕਾਂਤ ਜਗ੍ਹਾ ਦੇ ਵਿੱਚ ਬੰਦਗੀ ਕਰ ਸਕੇ, ਭਗਤੀ ਕਰ ਸਕੇ, ਤਾਂ ਤੁਹਾਡੀ ਇਹ ਸਾੜ ਸਤੀ ਟਲ ਸਕਦੀ ਹੈ, ਨਹੀਂ ਤੁਹਾਡੀ ਇਸ ਸਾੜ ਸਤੀ ਦੇ ਨਾਲ ਮੌਤ ਵੀ ਹੋ ਸਕਦੀ ਹੈ। ਕਿਉਂਕਿ ਚੰਦੂ ਨੂੰ ਇਹ ਡਰ ਸੀ ਕਿ ਜੇ ਇਹਨਾਂ ਦੀ ਮਿੱਤਰਤਾਈ ਹੋ ਗਈ ਜਾਂ ਜੇ ਇਹਨਾਂ ਦੇ ਹੱਥ ਵਿੱਚ ਕੋਈ ਤਾਕਤ ਆ ਗਈ, ਇਹਨਾਂ ਨੇ ਮੇਰੇ ਗਲਮੇ ਤੱਕ ਪਹੁੰਚਣ ਲੱਗਿਆਂ ਦੇਰ ਨਹੀਂ ਲਾਉਣੀ। ਹੁਣ ਇਹ ਦੋ ਹੀ ਤਰੀਕੇ ਸਨ, ਦੋ ਹੀ ਨੀਤੀਆਂ ਸਨ ਜਿਹੜੀਆਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਨਜ਼ਰਬੰਦ ਕਰਨਾ ਚਾਹੁੰਦੀਆਂ ਸਨ। ਇੱਕ ਤੇ ਹਕੂਮਤ ਨੂੰ ਇਹ ਡਰ ਸੀ ਕਿ ਜੇ ਇਹਨਾਂ ਦਾ ਪ੍ਰਤਾਪ ਵੱਧਦਾ ਗਿਆ ਤਾਂ ਇਹਨਾਂ ਨੇ ਮੈਦਾਨੇ ਜੰਗ ਵਿੱਚ ਸਾਨੂੰ ਟੱਕਰਨਾ, ਕਿਉਂਕਿ ਇਹ ਸਮਰੱਥਾ ਰੱਖਦੇ ਆ। ਦੂਜਾ ਚੰਦੂ ਦੀ ਨੀਤੀ। ਹੁਣ ਨਜੂਮੀਆਂ ਦੇ ਕਹਿਣ ਤੇ ਦੁਬਾਰਾ ਮੁਲਾਕਾਤ ਜਹਾਂਗੀਰ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨਾਲ ਕਰਦਾ ਹੈ, ਕਿਉਂਕਿ ਜਹਾਂਗੀਰ ਨੂੰ ਚੰਦੂ ਨੇ ਇਹ ਸਪਸ਼ਟ ਕਹਿ ਦਿੱਤਾ ਸੀ। ਜਦੋਂ ਉਹਨੇ ਪੁੱਛਿਆ, ਕਹਿੰਦਾ ਜੀ ਕੌਣ ਹੋਵੇਗਾ ਐਸਾ ਜਿਹੜਾ ਸਾਡੇ ਵਾਸਤੇ ਭਗਤੀ ਕਰੇ, ਤੇ ਕੌਣ ਹੈ ਐਸਾ ਬੰਦਗੀ ਵਾਲਾ ਜਿਹਦੇ ਬੰਦਗੀ ਕਰਨ ਦੇ ਨਾਲ ਪ੍ਰਮਾਤਮਾ ਖੁਸ਼ ਹੋ ਕੇ ਮੇਰੀ ਸਾੜ ਸਤੀ ਟਾਲ ਸਕਦਾ ਹੈ? ਚੰਦੂ ਨੇ ਸਪਸ਼ਟ ਕਿਹਾ, ਕਹਿੰਦੇ ਤੁਹਾਡਾ ਮਿੱਤਰ ਗੁਰੂ ਨਾਨਕ ਦੀ ਗੱਦੀ ਤੇ ਬੈਠੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਭਜਨ ਬੰਦਗੀ ਵਾਲੇ ਵੀ ਹੈ ਤੇ ਤੇਜ ਪ੍ਰਤਾਪ ਵੀ ਹੈ ਤੇ ਗੱਦੀ ਨਸ਼ੀਨ ਵੀ ਨੇ, ਤੇ ਦੂਜੀ ਉਹਨਾਂ ਨਾਲ ਤੁਹਾਡੀ ਮਿੱਤਰਤਾ ਵੀ ਹੈ, ਤੁਹਾਡਾ ਆਖਿਆ ਕਦੇ ਉਹ ਮੋੜ ਨਹੀਂ ਸਕਦੇ, ਤੁਹਾਡੇ ਵਾਸਤੇ ਇੰਨਾ ਕੁ ਤੇ ਉਹ ਕਰ ਹੀ ਸਕਦੇ ਆ। ਕਿਉਂਕਿ ਪਹਿਲੀ ਗੱਲ ਜਿਹੜੀ ਆਉਂਦੀ ਹੈ 40 ਦਿਨ ਦੇ ਜ਼ਿਕਰ ਦੀ ਆਉਂਦੀ ਹੈ ਕਿ 40 ਦਿਨ ਵਾਸਤੇ ਆਖਿਆ ਗਿਆ ਸੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ। ਚੰਦੂ ਕਹਿੰਦਾ ਤੁਹਾਡੀ ਗੱਲ ਉਹ ਮੋੜ ਨਹੀਂ ਸਕਦੇ। ਫਿਰ ਇੱਥੋਂ ਮੁਲਾਕਾਤ ਹੁੰਦੀ ਹੈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨਾਲ, ਤੇ ਆ ਕੇ ਜਹਾਂਗੀਰ ਬੇਨਤੀ ਕਰਦਾ ਹੈ ਕਿ ਸੱਚੇ ਪਾਤਸ਼ਾਹ, ਮੈਂ ਕਹਿਣਾ ਤੇ ਨਹੀਂ ਚਾਹੁੰਦਾ, ਪਰ ਮੇਰੀ ਮਜਬੂਰੀ ਹੈ, ਮੇਰੀ ਸਿਹਤ ਮੈਨੂੰ ਇਹ ਕਹਿਣ ਤੋਂ ਵਾਰ-ਵਾਰ ਪ੍ਰੇਰਿਤ ਕਰਦੀ ਹੈ ਕਿ ਮੇਰੇ ਉੱਪਰ ਸਾੜ ਸਤੀ ਹੈ, ਤੁਸੀਂ ਮੇਰੇ ਵਾਸਤੇ ਗਵਾਲੀਅਰ ਦੇ ਕਿਲੇ ਦੀ ਇਕਾਂਤ ਜਗ੍ਹਾ ਦੇ ਵਿੱਚ ਕੁਝ ਸਮਾਂ ਬੰਦਗੀ ਕਰੋ, ਭਜਨ ਬੰਦਗੀ ਕਰਕੇ ਮੇਰੇ ਉੱਪਰ ਆਈ ਹੋਈ ਸਾੜ ਸਤੀ ਨੂੰ ਤੁਸੀਂ ਟਾਲੋ, ਕਿਉਂਕਿ ਤੁਸੀਂ ਸਮਰੱਥਾ ਰੱਖਦੇ ਹੋ, ਤੁਸੀਂ ਤਾਕਤ ਰੱਖਦੇ ਹੋ। ਤੇ ਇੱਥੇ ਜਦੋਂ ਇਹ ਬਚਨ ਕਹੇ ਨਾ, ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਹੱਸ ਪਏ, ਕਹਿੰਦੇ ਜਹਾਂਗੀਰ ਸਾੜ ਸਤੀ ਤੇ ਆਈ ਹੈ, ਪਰ ਤੇਰੇ ਤੇ ਨਹੀਂ, ਕਿਸੇ ਹੋਰ ਤੇ ਆਈ ਹੈ, ਤੇ ਸਾਨੂੰ ਪਤਾ ਹੈ। ਪਾਤਸ਼ਾਹ ਕਹਿੰਦੇ ਇਹ ਇਦਾਂ ਟਲ ਵੀ ਨਹੀਂ ਸਕਦੀ, ਇਹ ਸਾੜ ਸਤੀ ਉਹਦੀ ਜਾਨ ਲੈ ਕੇ ਟਲੇਗੀ।
ਕਿਉਂਕਿ ਰਮਜ ਸੀ ਫਕੀਰਾਂ ਵਾਲੀ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜਾਣੀ ਜਾਣ ਸਨ ਕਿ ਇਹ ਚੰਦੂ ਦੀ ਨੀਤੀ ਹੈ, ਚੰਦੂ ਦੀ ਚਾਲ ਹੈ, ਜਿਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਇਹ ਬਿਨਾਂ, ਸਤਿਗੁਰੂ ਪਾਤਸ਼ਾਹ ਕਹਿੰਦੇ ਬਿਨਾਂ ਉਦਮ ਕੀਤਿਆਂ ਇਹ ਟਲ ਨਹੀਂ ਸਕਦੀ। ਤੇ ਉੱਥੋਂ ਫਿਰ ਜਹਾਂਗੀਰ ਨੂੰ ਹਾਂ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਜਾਂਦੇ ਆ ਕਰੀਬਨ 1613 ਈਸਵੀ ਦੇ ਵਿੱਚ। ਹੁਣ ਇੱਥੇ ਇਹ ਗੱਲ ਯਾਦ ਰੱਖਣੀ, ਕਈਆਂ ਨੇ ਲਿਖਿਆ 18 ਸਾਲ ਦਾ ਸਫ਼ਰ, ਕਈਆਂ ਨੇ 12 ਸਾਲ ਦੀ ਗੱਲ ਲਿਖੀ ਹੈ ਤੇ ਕਈਆਂ ਨੇ 40 ਦਿਨ ਦੀ, ਕਈਆਂ ਨੇ 6 ਮਹੀਨਿਆਂ ਦੀ। ਪਰ ਜਦੋਂ ਸਾਰੀਆਂ ਤਰੀਕਾਂ ਦੀ ਪੜਤਾਲ ਕੀਤੀ ਜਾਂਦੀ ਹੈ, ਸਾਰੀਆਂ ਡੇਟਾਂ ਦੀ ਖੋਜ ਕੀਤੀ ਜਾਂਦੀ ਹੈ, ਤੇ ਇਤਿਹਾਸ ਕਹਿੰਦਾ ਤਕਰੀਬਨ 6 ਸਾਲ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ ਨਜ਼ਰਬੰਦ ਰਹਿੰਦੇ ਆ। ਸਤਿਗੁਰੂ ਜਾਂਦੇ ਆ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ। ਹੁਣ ਇਹ ਕਿਲ੍ਹਾ ਉਹ ਸੀ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚੋਂ ਪ੍ਰਮੁੱਖ ਕਿਲ੍ਹਿਆਂ ਦੇ ਵਿੱਚੋਂ ਸੀ, ਕੈਦਖਾਨਾ ਬਣਿਆ ਹੋਇਆ ਸੀ। ਇਸ ਕਿਲ੍ਹੇ ਦੇ ਵਿੱਚ ਪਹਿਲਾਂ ਹੀ 103 ਰਾਜੇ ਕੈਦ ਸਨ, ਵੱਖ-ਵੱਖ ਰਿਆਸਤਾਂ ਦੇ ਰਾਜੇ, ਜਿਨ੍ਹਾਂ ਦੇ ਵਿੱਚੋਂ ਤਕਰੀਬਨ 51 ਰਾਜੇ ਉਹ ਸਨ ਜਿਹੜੇ ਛੋਟੇ-ਮੋਟੇ ਰਿਆਸਤਾਂ ਦੇ ਮਾਲਕ ਸਨ, ਜਿਨ੍ਹਾਂ ਦੀ ਛੋਟੀ-ਮੋਟੀ ਸਜ਼ਾ ਮੁਕਰਰ ਕੀਤੀ ਹੋਈ ਸੀ, ਪਰ ਇਹ ਨਹੀਂ ਸੀ ਕਿ ਕਦ ਉਹ ਛੁੱਟਣਗੇ, ਕਦ ਉਹਨਾਂ ਦੀ ਬੰਦ ਖਲਾਸੀ ਹੋਵੇਗੀ। ਪਰ 52 ਰਾਜੇ ਉਹ ਸਨ ਜਿਨ੍ਹਾਂ ਨੂੰ ਇਹ ਤੈਅ ਸੀ ਕਿ ਮਰਨ ਤੋਂ ਬਾਅਦ ਹੀ ਇਸ ਕਿਲ੍ਹੇ ਦੇ ਵਿੱਚੋਂ ਨਿਕਲਿਆ ਜਾ ਸਕਦਾ ਹੈ, ਅਰਥੀ ਹੀ ਜਾਂ ਪਿੰਜਰ ਹੀ ਇਸ ਕਿਲ੍ਹੇ ਦੇ ਵਿੱਚੋਂ ਬਾਹਰ ਜਾ ਸਕਦਾ, ਜਿਉਂਦੇ ਜੀ ਉਹਨਾਂ ਦਾ ਬਾਹਰ ਜਾਣਾ ਸੰਭਵ ਨਹੀਂ ਹੈ। ਇਹ 52 ਉਹ ਵੱਡੇ ਰਾਜੇ ਸਨ ਜਿਨ੍ਹਾਂ ਨੂੰ ਜਹਾਂਗੀਰ ਨੂੰ ਜਿਨ੍ਹਾਂ ਦਾ ਖਤਰਾ ਸੀ ਕਿ ਇਹ ਜੇ ਬਾਹਰ ਆਉਂਦੇ ਐ, ਆਪਣੀਆਂ ਰਿਆਸਤਾਂ ਸੰਭਾਲਦੇ ਆ ਤੇ ਮੇਰਾ ਰਾਜ ਭਾਗ ਖਤਰੇ ਵਿੱਚ ਆ ਜਾਵੇਗਾ, ਜਿਸ ਕਰਕੇ ਇਹਨਾਂ ਨੂੰ ਬੰਦੀ ਬਣਾ ਕੇ ਸੰਗਲਾਂ ਦੇ ਨਾਲ ਨੂੜ ਕੇ ਜਕੜ ਕੇ ਇਸ ਕਿਲ੍ਹੇ ਦੀ ਕੈਦ ਵਿੱਚ ਰੱਖਿਆ ਹੋਇਆ ਸੀ। ਤੇ ਇਸ ਕਿਲ੍ਹੇ ਦੀ ਕੈਦ ਦੇ ਵਿੱਚ ਇਹਨਾਂ ਨੂੰ ਸਿਰਫ ਚਾਰ ਚੀਜ਼ਾਂ ਨਜ਼ਰ ਆਉਂਦੀਆਂ ਸੀ, ਜਾਂ ਤੇ ਕਿਲ੍ਹੇ ਦੀਆਂ ਕੰਧਾਂ, ਜਾਂ ਕਿਲ੍ਹੇ ਦੀ ਰੇਤ, ਜਾਂ ਆਪਣੀ ਮੌਤ, ਜਾਂ ਫਿਰ ਜਹਾਂਗੀਰ ਦੀ ਕੈਦ। ਹੋਰ ਕੁਝ ਨਹੀਂ ਸੀ ਨਜ਼ਰ ਆਉਂਦਾ। ਹੁਣ ਜਦ ਇਹਨਾਂ ਦੇ ਭਾਗ ਜਾ ਕੇ ਜਿਹੜੀ ਗੱਲ ਆਪਾਂ ਕੀਤੀ ਹੈ ਕਿ ਬੰਦ ਖਲਾਸੀ ਭਾਣੇ ਹੋਏ, ਸਤਿਗੁਰੂ ਪਾਤਸ਼ਾਹ ਬਖਸ਼ਿਸ਼ ਕਰਦੇ ਆ ਬਾਣੀ ਵਿੱਚ ਕਿ ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕਿਲ੍ਹੇ ਅੰਦਰ ਦਾਖਲ ਹੁੰਦੇ ਆ ਤੇ ਹੌਲੀ ਹੌਲੀ ਸਤਿਗੁਰੂ ਸੱਚੇ ਪਾਤਸ਼ਾਹ ਇਸ ਕਿਲ੍ਹੇ ਵਿੱਚ ਟਿਕਾ ਕਰਦੇ ਆ। ਤੇ ਇਹਨਾਂ ਰਾਜਿਆਂ ਨੂੰ ਇਹ ਗੱਲ ਪਤਾ ਸੀ ਕਿ ਗੁਰੂ ਨਾਨਕ ਦੀ ਗੱਦੀ ਦੀ ਤਾਕਤ ਕੀ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕਿਲ੍ਹੇ ਦੇ ਵਿੱਚ ਗਏ, ਪਰ ਇੱਥੇ ਦੋ ਗੱਲਾਂ ਪਾਤਸ਼ਾਹ ਨੇ ਪ੍ਰਵਾਨ ਨਹੀਂ ਕੀਤੀਆਂ। ਸਤਿਗੁਰੂ ਜਾਣਦੇ ਸਨ ਇਸ ਕਿਲ੍ਹੇ ਦੇ ਮਾਹੌਲ ਨੂੰ, ਉਸ ਕਿਲ੍ਹੇ ਦਾ ਪ੍ਰਸ਼ਾਦਾ ਛਕਣ ਤੋਂ ਇਨਕਾਰ ਕੀਤਾ।
ਕਈ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਭੁੱਖੇ ਰਹੇ, ਕੋਈ ਅੰਨ ਪਾਣੀ ਕੁਝ ਵੀ ਕਿਲੇ ਦਾ ਛਕਿਆ ਨਹੀਂ, ਕਿਉਂਕਿ ਸ਼ਾਹੀ ਕਿਲਾ ਸੀ ਤੇ ਕਿਲੇ ਦੇ ਵਿੱਚ ਜਿਹੜੀ ਰਸਤਬੰਦੀ ਆਉਂਦੀ ਸੀ ਉਹ ਤੋਂ ਪਾਤਸ਼ਾਹ ਜਾਣੂ ਸਨ ਕਿ ਇਹ ਧਰਮ ਦੀ ਕਿਰਤ ਨਹੀਂ ਹੈ, ਧਰਮ ਦਾ ਖਾਜਾ ਨਹੀਂ ਹੈ, ਇਹ ਸਾਡੇ ਵਾਸਤੇ ਪ੍ਰਵਾਨ ਨਹੀਂ। ਫਿਰ ਜਦ ਸਿੱਖਾਂ ਨੇ ਇਸ ਗੱਲ ਨੂੰ ਸਮਝਿਆ, ਭਾਈ ਬਿਧੀ ਚੰਦ ਤੇ ਭਾਈ ਪੁਰਾਣਾ ਵਰਗੇ ਜਿਹੜੇ ਸਿੱਖ ਸਨ, ਉਹਨਾਂ ਨੇ ਕਿਲੇ ਦੇ ਵਿੱਚੋਂ ਬਾਹਰ ਜਾਣਾ, ਸਾਰਾ ਦਿਨ ਮਜ਼ਦੂਰੀ ਕਰਨੀ, ਦਿਹਾੜੀ ਕਰਨੀ, ਕਿਰਤ ਵਿਰਤ ਕਰਨੀ, ਜੋ ਕੁਝ ਵੀ ਉਸ ਪੈਸਿਆਂ ਦਾ ਆਉਣਾ ਉਹ ਰਸਤ ਪਾਣੀ ਲਿਆ ਕੇ ਕਿਲੇ ਦੇ ਵਿੱਚ ਆ ਕੇ ਪ੍ਰਸ਼ਾਦਾ ਤਿਆਰ ਕਰਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਛਕਾਉਂਦੇ ਰਹੇ। ਤੇ ਅੱਜ ਵੀ ਕਿਲਾ ਜਾ ਕੇ ਦੇਖਾਂਗੇ ਨਾ, ਉਹ 52 ਦੇ 52 ਥੰਮ ਜਿੱਥੇ ਰਾਜੇ ਸੰਗਲਾਂ ਦੇ ਨਾਲ ਜਕੜੇ ਹੋਏ ਸਨ, ਲੂੜੇ ਸਨ, ਅੱਜ ਵੀ ਮੌਜੂਦ ਹੈ। ਤੇ ਇੱਕ ਪਾਸੇ ਅਸਥਾਨ ਬਣਿਆ ਹੋਇਆ ਗੁਰੂ ਘਰ, ਜਿੱਥੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਰੱਖਿਆ ਸੀ। ਤੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਫਿਰ ਨਿਤ ਦੀ ਜਿਹੜੀ ਕਾਰ ਆਰੰਭ ਕੀਤੀ ਨਾ, ਅੰਮ੍ਰਿਤ ਵੇਲੇ ਬਾਣੀ ਦਾ ਜਾਪ ਹੋਣਾ, ਅੰਮ੍ਰਿਤ ਵੇਲੇ ਕੀਰਤਨ ਹੋਣਾ ਤੇ ਸ਼ਾਮਾਂ ਦੇ ਵੇਲੇ ਰਹਿਰਾਸ ਦਾ ਪਾਠ, ਸ਼ਬਦਾਂ ਦਾ ਪਾਠ, ਗੁਰਬਾਣੀ ਦੀ ਵਿਆਖਿਆ ਤੇ ਗੁਰਬਾਣੀ ਦਾ ਕੀਰਤਨ, ਨਿਤ ਦੀ ਕਾਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਆਰੰਭ ਕਰ ਦਿੱਤੀ। ਹੁਣ ਨਿਤ ਜਿੱਥੇ ਰਾਜਿਆਂ ਦੀਆਂ ਚੀਕ ਚਿਹਾੜਾਂ ਸਨ, ਰਾਜੇ ਕੁਰਲਾਉਂਦੇ ਸਨ, ਰੋਂਦੇ ਸਨ, ਬਿਲਕਦੇ ਸਨ, ਤੇ ਉਹ ਬਿਲਕਣਾ ਤੇ ਉਹ ਚੀਕ ਚਿਹਾੜੇ ਟਿਕਾ ਦੇ ਵਿੱਚ ਬਦਲ ਗਏ, ਕਿਉਂਕਿ ਸਤਿਗੁਰੂ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਦੂਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਜਦੋਂ ਬਾਣੀ ਦਾ ਜਾਪ ਆਰੰਭ ਹੋ ਗਿਆ, ਹੌਲੀ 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 ਕਰਕੇ ਕੁਝ ਮਹੀਨਿਆਂ ਦੇ ਵਿੱਚ ਉਹ ਸਾਰੇ ਦਾ ਸਾਰਾ ਕਿਲਾ ਸਤ ਸੰਗਤ ਦੇ ਰੂਪ ਦੇ ਵਿੱਚ ਤਬਦੀਲ ਹੋ ਗਿਆ। ਰੋਜ਼ ਸਾਰੇ ਜਾਣੇ ਸੰਗਤ ਦੇ ਵਿੱਚ ਜੁੜਦੇ ਆ, ਸੰਗਤ ਦੇ ਵਿੱਚ ਬੈਠ ਕੇ ਬਾਣੀ ਸੁਣਦੇ ਆ, ਕੀਰਤਨ ਸੁਣਦੇ ਆ, ਗੁਰਮਤਿ ਵਿਚਾਰ ਸੁਣਦੇ ਆ, ਤੇ ਇੰਨਾ ਕੁ ਵਿਸ਼ਵਾਸ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੇ ਹੋ ਗਿਆ ਕਿ ਉਹ ਮਨ ਹੀ ਮਨ ਸੋਚਦੇ ਆ ਕਿ ਸਾਡੇ ਪਤਾ ਨਹੀਂ ਕਿਹੜੇ ਚੰਗੇ ਭਾਗ ਜਾਗੇ ਐ, ਜਿਸ ਕਰਕੇ ਸਾਨੂੰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਸੰਗਤ ਹੋ ਗਈ। ਤੇ ਇੱਕ ਆਸ ਮਨ ਦੇ ਵਿੱਚ ਬਣਨ ਲੱਗੀ ਕਿ ਹੋ ਸਕਦਾ ਹੁਣ ਸਾਡੀ ਰਿਹਾਈ ਵੀ ਹੋ ਜਾਵੇ, ਹੋ ਸਕਦਾ ਸਾਨੂੰ ਨਵਾਂ ਜੀਵਨ ਵੀ ਮਿਲ ਜਾਵੇ, ਹੋ ਸਕਦਾ ਇਸ ਕਿਲੇ ਵਿੱਚੋਂ ਸਾਡੀ ਬੰਦ ਖਲਾਸੀ ਵੀ ਹੋ ਜਾਵੇ। ਪਰ ਇੱਥੇ ਇਹ ਨਹੀਂ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੇ ਵਾਰ ਨਹੀਂ ਕੀਤਾ। ਚੰਦੂ ਨੇ ਹਰਦਾਸ ਦਰੋਗੇ ਨੂੰ ਚਿੱਠੀਆਂ ਲਿਖੀਆਂ ਕਿ ਤੂੰ ਜਿੰਨੀ ਮਾਇਆ ਚਾਹਵੇਂਗਾ, ਜਿੰਨੇ ਪੈਸੇ ਚਾਹਵੇਂਗਾ, ਮੈਂ ਤੈਨੂੰ ਦੇਣ ਵਾਸਤੇ ਤਿਆਰ ਹਾਂ, ਪਰ ਤੂੰ ਇਸ ਕੈਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਮਾਰ ਦੇ, ਉਹਨਾਂ ਨੂੰ ਜਾਨੋਂ ਖਤਮ ਕਰ ਦੇ, ਜੋ ਤੂੰ ਚਾਹਵੇਂਗਾ ਉਹ ਤੇਰੇ ਵਾਸਤੇ ਤਿਆਰ ਹੋਵੇਗਾ। ਇੱਕ ਚਿੱਠੀ ਲਿਖੀ, ਇੱਕ ਪੁਸ਼ਾਕ ਭੇਜੀ। ਗਰਮੀਆਂ ਦਾ ਸਮਾਂ ਸੀ, ਉਸ ਪੁਸ਼ਾਕ ਦੇ ਉੱਪਰ ਜ਼ਹਿਰ ਲਾ ਕੇ, ਸਾਰੀ ਪੁਸ਼ਾਕ ਨੂੰ ਜ਼ਹਿਰ ਦੇ ਨਾਲ ਭਿਉਂ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਵਾਸਤੇ ਪਹਿਨਣ ਵਾਸਤੇ ਭੇਜਿਆ ਚੰਦੂ ਨੇ, ਤੇ ਇੱਕ ਚਿੱਠੀ ਲਿਖੀ, ਜਿਹੜੀ ਚਿੱਠੀ ਦਰੋਗੇ ਹਰਦਾਸ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਪੜ੍ਹਾਈ ਕਿ ਸੱਚੇ ਪਾਤਸ਼ਾਹ, ਤੁਹਾਡੇ ਵਾਸਤੇ ਇਹ ਨੀਤੀ ਚੰਦੂ ਅਪਣਾ ਰਿਹਾ, ਇਹ ਚਿੱਠੀ ਤੁਸੀਂ ਆਪਣੇ ਅੱਖਾਂ ਦੇ ਨਾਲ ਪੜ੍ਹ ਲਓ ਤੇ ਇਹ ਨਿਆਂ ਕਰ ਲਓ ਕਿ ਉਹ ਮੈਨੂੰ ਖਰੀਦਣ ਵਾਸਤੇ ਯਤਨ ਕਰਦਾ ਪਿਆ। ਨਾਲ ਹੀ ਉਹਨੇ ਹਰਦਾਸ ਨੇ ਕਿਹਾ ਕਿ ਇਹ ਪੋਸ਼ਾਕ ਤੁਸੀਂ ਪਹਿਨਣੀ ਨਹੀਂ, ਕਿਉਂਕਿ ਜੇ ਪਹਿਨੋਗੇ ਤੇ ਤੁਹਾਡੀ ਮੌਤ ਹੋ ਜਾਣੀ ਹੈ, ਤੁਹਾਡਾ ਸਰੀਰ ਖਤਮ ਹੋ ਜਾਣਾ ਹੈ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮੁਸਕਰਾਉਂਦੇ ਹੋਏ ਦਰੋਗੇ ਹਰਦਾਸ ਨੂੰ ਕਹਿੰਦੇ ਐ, ਕਹਿੰਦੇ ਹਰਦਾਸ, ਜਨਮ ਤੇ ਮੌਤ ਪਰਮਾਤਮਾ ਦੇ ਹੱਥ ਵਿੱਚ ਹੈ। ਕਹਿੰਦੇ ਇਹ ਚੰਦੂ ਦੀਆਂ ਨੀਤੀਆਂ ਸਾਨੂੰ ਕੁਝ ਨਹੀਂ ਕਰ ਸਕਦੀਆਂ ਜਿੰਨਾ ਸਮਾਂ ਪਰਮੇਸ਼ਰ ਸਾਡੇ ਵੱਲ ਹੈ। ਸਤਿਗੁਰੂ ਨੇ ਕਿਹਾ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਉਹ ਚੰਦੂ ਦੀ ਭੇਜੀ ਹੋਈ ਪੁਸ਼ਾਕ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਪਹਿਨਣੀ ਕੀਤੀ, ਪਰ ਕੱਖ ਵੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਨਹੀਂ ਹੋਇਆ। ਦਰੋਗੇ ਹਰਦਾਸ ਨੇ ਬੜੀ ਸੇਵਾ ਸਤਿਗੁਰੂ ਸੱਚੇ ਪਾਤਸ਼ਾਹ ਦੀ ਕੀਤੀ। ਅਖੀਰ ਉਹ ਸਮਾਂ ਆ ਗਿਆ, ਕਿਉਂਕਿ ਚੰਦੂ ਨੇ ਬੜੀਆਂ ਨੀਤੀਆਂ ਕੀਤੀਆਂ, ਪਰ ਜਹਾਂਗੀਰ 5-6 ਸਾਲ ਇਸ ਇਲਾਕੇ ਤੋਂ ਪਾਸੇ ਰਿਹਾ। ਉਹਦੀ ਸਾੜ ਸਤੀ ਤੇ ਕੀ ਟਲਣੀ ਸੀ। ਜਦ ਸਮਾਂ ਉੱਪਰ ਦੀ ਲੰਘਦਾ ਗਿਆ, ਸਿੱਖ ਸੰਗਤਾਂ ਕਿਲ੍ਹੇ ਦੀਆਂ ਦੀਵਾਰਾਂ ਕੋਲ ਆ ਕੇ ਕੀਰਤਨ ਕਰਕੇ, ਜਾਪ ਕਰਕੇ ਮੁੜਦੀਆਂ ਰਹੀਆਂ, ਇਸ ਤਾਕ ਦੇ ਵਿੱਚ ਕਿ ਅੱਜ ਵੀ ਰਿਹਾਈ ਹੋਵੇਗੀ, ਕੱਲ੍ਹ ਵੀ ਰਿਹਾਈ ਹੋਵੇਗੀ, ਹੁਣ ਵੀ ਸਤਿਗੁਰੂ ਪਾਤਸ਼ਾਹ ਛੁੱਟਣਗੇ। ਪਰ ਅਖੀਰ ਭਾਈ ਜੇਠੇ ਤੇ ਪੁਰਾਣੇ ਨੇ ਜਹਾਂਗੀਰ ਨੂੰ ਸ਼ੇਰਾਂ ਦਾ ਰੂਪ ਧਾਰਨ ਕਰਕੇ ਰਾਤ ਨੂੰ ਡਰਾਉਣਾ, ਉਹਦੇ ਸੁਪਨਿਆਂ ਦੇ ਵਿੱਚ ਜਾਣਾ ਤੇ ਇਸ ਗੱਲ ਤੋਂ ਜਾਣੂ ਕਰਵਾਉਣਾ ਕਿ ਜਿਹੜੀ ਨੀਤੀ ਤੈਂ ਅਪਣਾ ਰੱਖੀ ਹੈ, ਜਿਸ ਅੱਲਾ ਦੇ ਨੂਰ ਨੂੰ ਤੂੰ ਕਿਲ੍ਹੇ ਦੇ ਵਿੱਚ ਬੰਦ ਰੱਖਿਆ ਹੋਇਆ, ਉਹ ਤੇਰੇ ਵਾਸਤੇ ਭਲਾ ਨਹੀਂ। ਅਸਲ ਦੇ ਵਿੱਚ ਤੇਰੀ ਸਾੜ ਸਤੀ ਦਾ ਉਹ ਕਾਰਨ ਬਣ ਸਕਦੇ ਆ ਜੇ ਤੂੰ ਉਹਨਾਂ ਨੂੰ ਨਾ ਰਿਹਾ ਕੀਤਾ। ਦੂਜੇ ਪਾਸਿਓਂ ਨੂਰ ਜਹਾਂ ਨੇ ਕਹਿਣਾ, ਸਾਈਂ ਮੀਆਂ ਮੀਰ ਨੇ ਕਹਿਣਾ, ਵਜ਼ੀਰ ਖਾਨ ਨੇ ਇਸ ਗੱਲ ਦਾ ਪ੍ਰੈਸ਼ਰ ਜਹਾਂਗੀਰ ਦੇ ਉੱਪਰ ਪਾਉਣਾ ਕਿ ਜਿਨ੍ਹਾਂ ਨੂੰ ਤੂੰ ਗਵਾਲੀਅਰ ਦੇ ਕਿਲ੍ਹੇ ਵਿੱਚ ਰੱਖ ਕੇ ਭੁੱਲ ਗਿਆ ਜਾਂ ਤੂੰ ਅਵੇਸਲਾ ਹੋ ਗਿਆ, ਇਗਨੋਰ ਕਰ ਦਿੱਤਾ ਹੈ ਆਪਣੇ ਮਨ ਦੇ ਵਿੱਚੋਂ, ਉਹਨਾਂ ਨੂੰ ਜਲਦੀ ਰਿਹਾ ਕਰਨਾ ਪੈਣਾ। ਫਿਰ ਇਹ ਰਿਹਾਈ ਦੀ ਗੱਲ ਚੱਲਦੀ ਹੈ, ਜਿਹਦੇ ਵਿੱਚ ਇਹਨਾਂ ਤਿੰਨਾਂ ਦਾ ਹੱਥ ਸੀ, ਨੂਰ ਜਹਾਂ, ਸਾਈਂ ਮੀਆਂ ਮੀਰ, ਵਜ਼ੀਰ ਖਾਨ ਤੇ ਚੌਥਾ ਦਰੋਗਾ। ਤੇ ਪੰਜਵੀਂ ਜਿਹੜੀ ਗੱਲ ਸੀ, ਸ਼ੇਰਾਂ ਦਾ ਰੂਪ ਧਾਰਨ ਕਰਕੇ ਉਹਦੇ ਸੁਪਨੇ ਦੇ ਵਿੱਚ ਜਾ ਕੇ ਡਰਾਉਣਾ ਤੇ ਸੇਜਾ ਤੋਂ ਖੜੇ ਹੋ ਕੇ ਉੱਠ ਕੇ ਉਹਨੇ ਬੈਠ ਜਾਣਾ ਤੇ ਮਨ ਹੀ ਮਨ ਚਿੰਤਤ ਰਹਿਣਾ। ਫਿਰ ਉਹਨੇ ਦਿੱਲੀ ਤੋਂ ਇਹ ਹੁਕਮ ਭੇਜਿਆ ਸੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਰਿਹਾ ਕਰਨ ਵਾਸਤੇ।
ਜਦ ਰਿਹਾਈ ਦੀ ਗੱਲ ਚੱਲਦੀ ਹੈ ਤੇ ਰਾਜੇ ਜਿਹੜੇ ਸਨ ਪਰੇਸ਼ਾਨ ਹੋ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚਰਨ ਫੜ ਲੈਂਦੇ ਆ ਕਿ ਸੱਚੇ ਪਾਤਸ਼ਾਹ, ਤੁਹਾਡੇ ਆਉਣ ਦੇ ਨਾਲ ਸਾਡੇ ਮਨਾਂ ਵਿੱਚ ਇੱਕ ਆਸ ਬੱਝੀ ਹੈ, ਇੱਕ ਭਰੋਸਾ ਬੱਝਿਆ ਹੈ, ਜੇ ਤੁਸੀਂ ਜਾਓਗੇ ਤੇ ਸਾਡੀ ਜ਼ਿੰਦਗੀ ਨਰਕ ਬਣ ਜਾਣੀ ਹੈ। ਫਿਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਕਿਹਾ ਸੀ ਕਿ ਜਹਾਂਗੀਰ, ਜੇ ਤੇ ਇਹਨਾਂ ਰਾਜਿਆਂ ਨੂੰ ਕਿਲ੍ਹੇ ਦੇ ਵਿੱਚੋਂ ਰਿਹਾ ਕਰ ਸਕਦੇ ਤਾਂ ਤੇ ਅਸੀਂ ਵੀ ਰਿਹਾ ਹੋ ਜਾਵਾਂਗੇ, ਨਹੀਂ ਅਸੀਂ ਵੀ ਇਸ ਕਿਲ੍ਹੇ ਚੋਂ ਬਾਹਰ ਨਹੀਂ ਜਾਣਾ। ਫਿਰ ਸਤਿਗੁਰੂ ਦੇ ਕਹਿਣ ਤੇ ਪਹਿਲਾਂ 52 ਜਿਹੜੇ ਰਾਜੇ ਸਨ, 51 ਰਾਜੇ ਜਿਨ੍ਹਾਂ ਦੀ ਛੋਟੀ ਕੈਦ ਸੀ, ਛੋਟੀਆਂ ਰਿਆਸਤਾਂ ਦੇ ਮਾਲਕ ਸਨ, ਉਹਨਾਂ ਨੂੰ ਰਿਹਾ ਕੀਤਾ। ਉਸ ਤੋਂ ਬਾਅਦ ਉਹਨੇ ਬਚਨ ਸਤਿਗੁਰੂ ਪਾਤਸ਼ਾਹ ਦਾ ਮੰਨਿਆ ਤੇ ਇੱਕ ਚਾਲ ਖੇਡੀ, ਇੱਕ ਸਕੀਮ ਖੇਡੀ ਕਿ ਜਿੰਨੇ ਰਾਜੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚੋਲੇ ਦੀਆਂ ਕਲੀਆਂ ਫੜ ਕੇ ਨਿਕਲ ਸਕਦੇ ਆ, ਓਨੇ ਨਿਕਲ ਜਾਣ, ਬਾਕੀਆਂ ਨੂੰ ਕੈਦ ਦੇ ਵਿੱਚ ਰੱਖਿਆ ਜਾਏਗਾ। ਫਿਰ ਸਤਿਗੁਰੂ ਨੇ ਦਰੋਗੇ ਹਰਦਾਸ ਨੂੰ ਕਹਿ ਕੇ 52 ਕਲੀਆਂ ਵਾਲਾ ਇੱਕ ਚੋਲਾ ਤਿਆਰ ਕਰਵਾਇਆ, ਜਿਹੜਾ ਅੱਜ ਵੀ ਰਾੜਾ ਸਾਹਿਬ ਦੇ ਕੋਲ ਕਢਾਣੀ ਕਲਾਂ ਪਿੰਡ ਦੇ ਵਿੱਚ ਪਿਆ, ਦਰਸ਼ਨ ਕੀਤੇ ਜਾ ਸਕਦੇ ਆ। ਕੁਝ ਪੋਥੀਆਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਸਮੇਂ ਦੀਆਂ, ਤੇ ਉਸ ਤੋਂ ਬਾਅਦ ਖੋਜ ਦੇ ਵਿੱਚ ਵੀ ਜਿਹੜਾ ਖੂਹ ਬਣਿਆ ਹੋਇਆ ਸੀ ਜਿੱਥੋਂ ਨਿੱਤ ਪਾਣੀ ਲੈਂਦੇ ਸਨ ਪਾਤਸ਼ਾਹ ਇਸ਼ਨਾਨ ਕਰਨ ਵਾਸਤੇ ਤੇ ਜਲ ਛਕਣ ਵਾਸਤੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ, ਉਹਦੇ ਵਿੱਚੋਂ ਵੀ ਕੁਝ ਚੀਜ਼ਾਂ ਨਿਸ਼ਾਨੀਆਂ ਦੇ ਤੌਰ ਤੇ ਨਿਕਲੀਆਂ ਤੇ ਉਹ 52 ਕਲੀਆਂ ਵਾਲਾ ਚੋਲਾ ਤਿਆਰ ਕਰਵਾਇਆ ਗਿਆ। ਇੱਕ ਇੱਕ ਕਲੀ ਨੂੰ ਇੱਕ ਇੱਕ ਰਾਜੇ ਨੇ ਫੜਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਅਰਦਾਸ ਬੇਨਤੀ ਕਰਕੇ ਉਹਨਾਂ ਤੇ ਉਪਕਾਰ ਕਰਕੇ, ਕਿਉਂਕਿ ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਨਾ। ਹੁਣ ਇੱਥੇ ਇਹ ਗੱਲ ਇੰਨੀ ਸੌਖੀ ਨਹੀਂ ਸੀ ਕਿ ਰਾਜਿਆਂ ਨੂੰ ਕੱਢਣਾ ਕੈਦ ਦੇ ਵਿੱਚੋਂ ਏਡੀ ਸੌਖੀ ਗੱਲ ਨਹੀਂ ਸੀ, ਕਿਉਂਕਿ ਉਹਨਾਂ ਦੀ ਜ਼ਿੰਮੇਵਾਰੀ ਦਾ ਵੀ ਜ਼ਿੰਮਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਚੁੱਕਿਆ ਸੀ। ਕਿਉਂਕਿ ਜਹਾਂਗੀਰ ਨੇ ਇਹ ਸ਼ਰਤ ਰੱਖੀ ਸੀ, ਕਹਿੰਦੇ ਰਿਹਾ ਤੇ ਹੋ ਜਾਣਗੇ, ਪਰ ਉਸ ਤੋਂ ਬਾਅਦ ਜੇ ਮੇਰੇ ਰਾਜ ਭਾਗ ਨੂੰ ਖਤਰਾ ਹੁੰਦਾ ਤੇ ਇਹਨਾਂ ਦੀ ਜ਼ਿੰਮੇਵਾਰੀ ਕੌਣ ਲਵੇਗਾ? ਕਿਉਂਕਿ ਇਹ ਬਾਗੀ ਵੀ ਹੋ ਸਕਦੇ ਆ ਨਾ, ਬਗਾਵਤ ਵੀ ਕਰ ਸਕਦੇ ਆ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਕਹਿੰਦੇ ਇਹਨਾਂ ਦੀ ਜ਼ਿੰਮੇਵਾਰੀ ਸਾਡੀ ਹੈ, ਇਹ ਤੂੰ ਸਾਡੇ ਤੇ ਭਰੋਸਾ ਕਰਕੇ, ਸਤਿਗੁਰੂ ਪਾਤਸ਼ਾਹ ਕਹਿੰਦੇ ਅਚਿੰਤ ਹੋ ਸਕਦੇ, ਭਰੋਸਾ ਲੈ ਕੇ ਫਿਰ 52 ਦੇ 52 ਰਾਜੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਗਵਾਲੀਅਰ ਦੀ ਕੈਦ ਵਿੱਚੋਂ ਰਿਹਾ ਕਰਵਾਏ। ਟੋਟਲ 103 ਰਾਜਿਆਂ ਨੂੰ ਰਿਹਾ ਕਰਵਾਇਆ। 51 ਉਹ ਜਿਹੜੇ ਛੋਟੀਆਂ ਰਿਆਸਤਾਂ ਦੇ ਮਾਲਕ ਸਨ, 52 ਉਹ ਜਿਹੜੇ ਬੜੀਆਂ ਵੱਡੀਆਂ ਰਿਆਸਤਾਂ ਦੇ ਮਾਲਕ ਸਨ, ਜਿਨ੍ਹਾਂ ਤੋਂ ਜਹਾਂਗੀਰ ਨੂੰ ਖਤਰਾ ਸੀ ਰਾਜ ਭਾਗ ਨੂੰ। ਤੇ ਜਦੋਂ ਪਹਿਲੀ ਵਾਰ ਕਿਲ੍ਹੇ ਤੋਂ ਬਾਹਰ ਆਉਂਦੇ ਆ, ਬੰਦ ਖਲਾਸੀ ਹੁੰਦੀ ਹੈ। ਇੱਥੇ ਇਹ ਦੋ ਗੱਲਾਂ ਯਾਦ ਰੱਖਣੀਆਂ। ਇੱਕ ਤੇ ਇਹ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੂੰ ਦਰੋਗਾ ਹਰਦਾਸ ਉਸੇ ਦਿਨ ਦੀਵਾਲੀ ਵਾਲੇ ਦਿਨ ਆਪਣੇ ਘਰ ਲੈ ਕੇ ਜਾਂਦਾ ਹੈ ਤੇ ਉਹ ਆਪਣੇ ਸਾਰੇ ਘਰ ਨੂੰ ਦੇਸੀ ਘਿਓ ਦੇ ਦੀਵੇ ਲਗਾ ਕੇ ਦੀਪਮਾਲਾ ਕਰਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਸਤਿਕਾਰ ਕਰਦਾ, ਸਨਮਾਨ ਕਰਦਾ।
ਦੂਜੀ ਗੱਲ, ਜਿਹੜੇ 52 ਰਾਜੇ ਰਿਹਾ ਹੋ ਕੇ ਜਾਂਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਦੇ ਨਾਲ, ਹੁਣ ਉਹ ਕਿਸੇ ਇੱਕ ਰਾਜ ਦੇ ਰਾਜੇ ਨਹੀਂ ਸੀ, ਉਹ ਪੂਰੇ ਹਿੰਦੁਸਤਾਨ ਦੇ ਵੱਖੋ ਵੱਖੋ ਰਾਜਾਂ ਦੇ ਰਾਜੇ ਸਨ। ਜਿੱਥੇ ਜਿੱਥੇ ਉਹ ਪਹੁੰਚਦੇ ਐ, ਉਹਨਾਂ ਨੇ ਮਨ ਵਿੱਚ ਇਹ ਸੰਕਲਪ ਕੀਤਾ ਸੀ ਕਿ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸਾਡੇ ਤੇ ਬੜਾ ਵੱਡਾ ਉਪਕਾਰ ਕੀਤਾ ਹੈ, ਬੜੀ ਵੱਡੀ ਦਇਆ ਕੀਤੀ ਹੈ, ਇਹ ਕੇਵਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਘਰ ਕਰ ਸਕਦਾ ਹੈ। ਤੇ ਉਹਨਾਂ ਨੇ ਇਸ ਖੁਸ਼ੀ ਦੇ ਵਿੱਚ, ਕਿਉਂਕਿ ਆਪਾਂ ਆਰੰਭਤਾ ਦੇ ਵਿੱਚ ਜ਼ਿਕਰ ਕੀਤਾ ਸੀ ਕਿ ਦੀਵਾਲੀ ਕੱਲੀ ਅਯੁੱਧਿਆ ਵਿੱਚ ਮਨਾਈ ਜਾਂਦੀ ਸੀ, ਇਸ ਤੋਂ ਪਹਿਲਾਂ ਕਿ ਰਾਮਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਆਏ ਸੀ, ਕੱਲੇ ਅਯੁੱਧਿਆ ਨੂੰ ਦੀਪਮਾਲਾ ਨਾਲ ਜਗਮਗ ਕੀਤਾ ਸੀ, ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ ਸੀ ਮਨਾਈ ਜਾਂਦੀ। ਉਸ ਤੋਂ ਬਾਅਦ ਉਹਨਾਂ 52 ਰਾਜਿਆਂ ਨੇ ਆਪਣੇ ਆਪਣੇ ਰਾਜ ਭਾਗ ਦੇ ਵਿੱਚ ਦੇਸੀ ਘਿਓ ਦੇ ਦੀਵੇ ਜਗਾ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੀ ਜਿੱਥੇ ਪ੍ਰਸ਼ੰਸਾ ਕੀਤੀ, ਉੱਥੇ ਆਪਣੀ ਰਿਹਾਈ ਦਾ ਜਸ਼ਨ ਮਨਾਇਆ ਸੀ। ਉਸ ਤੋਂ ਬਾਅਦ ਇਹ ਪੂਰੇ ਹਿੰਦੁਸਤਾਨ ਦੇ ਵਿੱਚ ਵੱਡੇ ਪੱਧਰ ਤੇ ਦੀਵਾਲੀ ਜਿਹੜੀ ਮਨਾਈ ਜਾਣ ਲੱਗੀ ਤੇ Bandhi Chhor Diwas ਮਨਾਇਆ ਜਾਣ ਲੱਗਾ। ਫਿਰ ਇੱਥੋਂ ਤਕਰੀਬਨ 1 ਸਾਲ ਦਾ ਸਮਾਂ ਸਤਿਗੁਰੂ ਸੱਚੇ ਪਾਤਸ਼ਾਹ ਉਸੇ ਪਾਸੇ ਰਹਿੰਦੇ ਆ, ਦਿੱਲੀ, ਆਗਰਾ, ਜਹਾਂਗੀਰ ਦੇ ਨਾਲ ਕਾਫੀ ਸਮਾਂ ਪਾਤਸ਼ਾਹ ਨੇ ਮੇਲ ਜੋਲ ਰੱਖਿਆ। ਤੇ ਉਸ ਤੋਂ ਬਾਅਦ ਫਿਰ ਜਦ ਸਤਿਗੁਰੂ ਸੱਚੇ ਪਾਤਸ਼ਾਹ ਚੰਦੂ ਨੂੰ ਜਹਾਂਗੀਰ ਨੇ ਸਤਿਗੁਰੂ ਦੇ ਹਵਾਲੇ ਕੀਤਾ, ਨੱਕ 'ਚ ਨਕੇਲ ਪਾ ਕੇ ਜਦੋਂ ਅੰਮ੍ਰਿਤਸਰ ਲੈ ਕੇ ਆਉਂਦੇ ਆ, ਫਿਰ ਇੱਥੇ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਗੁਰੂ ਘਰ ਦੇ ਹੈੱਡ ਗ੍ਰੰਥੀ ਸਨ, ਉਹਨਾਂ ਨੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਅੰਮ੍ਰਿਤਸਰ ਸਾਹਿਬ ਆਏ, ਪੂਰੇ ਅੰਮ੍ਰਿਤਸਰ ਸ਼ਹਿਰ ਨੂੰ ਤੇ ਪੂਰੇ Harmandir Sahib ਨੂੰ ਦੇਸੀ ਘਿਓ ਦੇ ਦੀਵਿਆਂ ਦੇ ਨਾਲ ਜਗਮਗ ਕਰਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦਾ ਸਤਿਕਾਰ ਕੀਤਾ ਸੀ। ਉਹਨਾਂ ਦੀ ਆਉਣ ਦੀ ਖੁਸ਼ੀ ਦੇ ਵਿੱਚ ਇਹ ਦੀਵੇ ਜਗਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜੀ ਆਇਆਂ ਆਖਿਆ ਸੀ। ਤਾਂ ਕਰਕੇ ਇਹ Bandhi Chhor Diwas ਜਿਹੜਾ ਸਿੱਖ ਧਰਮ ਦੇ ਵਿੱਚ ਬੜੇ ਵੱਡੇ ਪੱਧਰ ਤੇ ਮਨਾਇਆ ਜਾਂਦਾ ਹੈ ਤੇ ਦੂਜੇ ਪੱਖ ਇਹ ਦੀਵਾਲੀ ਦੇ ਤੌਰ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ। ਇੱਥੇ ਚੰਦੂ ਦਾ ਇਤਿਹਾਸ ਬੜਾ ਲੰਬਾ ਹੈ ਕਿ ਗੁਰੂ ਅਰਜਨ ਦੇਵ ਸਾਹਿਬ ਦੀ ਸ਼ਹੀਦੀ ਦੇ ਵਿੱਚ ਜਿਹਦਾ ਵੱਡਾ ਹੱਥ ਸੀ ਚੰਦੂ ਮੁਰਤਜੇ ਖਾਨ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨੱਕ 'ਚ ਨਕੇਲ ਪਾ ਕੇ, ਜਿਵੇਂ ਕੁੱਤੇ ਨੂੰ ਗਲ ਦੇ ਵਿੱਚ ਪਟਾ ਪਾ ਕੇ ਖਿੱਚ ਕੇ ਲਿਜਾਇਆ ਜਾਂਦਾ ਨਾ, ਇਦਾਂ ਚੰਦੂ ਨੂੰ ਪਸ਼ੂਆਂ ਦੇ ਵਾਂਗ ਕੁੱਟ-ਕੁੱਟ ਕੇ ਅੰਮ੍ਰਿਤਸਰ ਦੀਆਂ ਪੂਰੀਆਂ ਗਲੀਆਂ ਦੇ ਵਿੱਚ ਘੁਮਾਇਆ ਸੀ। ਇਹ ਇਤਿਹਾਸ ਬੜਾ ਲੰਬਾ ਹੈ, ਕਦੇ ਫਿਰ ਆਪਾਂ ਸਾਂਝਾ ਕਰਾਂਗੇ। ਪਰ ਸਤਿਗੁਰੂ ਕਿਰਪਾ ਕਰਨ Bandhi Chhor Diwas ਦੀਆਂ ਤੇ ਦੀਵਾਲੀ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਹੋਣ। ਧੰਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਅੱਗੇ ਬੇਨਤੀ ਕਰੀਏ ਕਿ ਜਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਨੇ Bandhi Chhor Diwas ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨਾਂ ਨੂੰ ਰਿਹਾ ਕਰਵਾਇਆ, ਉੱਦਾਂ ਸਾਡੇ ਮਨ ਨੂੰ ਵਿਕਾਰਾਂ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਬੰਦ ਖਲਾਸੀ ਬਖਸ਼ਿਸ਼ ਕਰਕੇ ਗੁਰਸਿੱਖੀ ਜੀਵਨ ਦੀ ਗਿਆਨ ਦੀ ਜੋਤ ਦੀ ਸਤਿਗੁਰੂ ਸੱਚੇ ਪਾਤਸ਼ਾਹ ਦਾਤ ਬਖਸ਼ਿਸ਼ ਕਰਨ, ਕਿਉਂਕਿ ਫਿਰ ਹੀ ਇਹਨਾਂ ਦਿਨਾਂ ਨੂੰ ਮਨਾਇਆ ਸਫਲਾ ਆਖਿਆ ਜਾ ਸਕਦਾ ਹੈ ਜੇ ਸਤਿਗੁਰੂ ਅੱਗੇ ਅਸੀਂ ਅਰਦਾਸ ਤੇ ਬੇਨਤੀ ਕਰੀਏ, ਸਤਿਗੁਰੂ ਕਿਰਪਾ ਕਰਨ। ਆਓ।